ਸਤਿ ਸ਼੍ਰੀ ਅਕਾਲ ਜੀ। ਮੱਤ ਤੇ ਪਰਦਾ ਵੀਡੀਓ ਵਿੱਚ ਵਿੱਕੀ ਤੇ ਉਸ ਦੀ ਮੰਮੀ ਨੇ ਪ੍ਰੀਤ ਨੂੰ ਬਹੁਤ ਤੰਗ ਕੀਤਾ। ਉਸ ਦੀ ਮੰਮੀ ਦਾ ਉਸ ਦੀ ਗਲਤੀ ਸੁਣਾ ਸੁਣਾ ਕੇ ਇੰਨਾ ਤੰਗ ਕੀਤਾ ਕਿ ਉਹ ਘਰੋਂ ਭੱਜ ਜਾਂਦੀ ਹੈ ਤੇ ਸਾਰੇ ਜਾਣੇ ਬਹੁਤ ਪਰੇਸ਼ਾਨ ਹੋ ਜਾਂਦੇ ਹਨ, ਕਿਉਂਕਿ ਪ੍ਰੀਤ ਬਹੁਤ ਦੁਖੀ ਹੁੰਦੀ ਹੈ ਤੇ ਉਹ ਨਹਿਰ ਦੇ ਕੰਢੇ ਜਾ ਕੇ ਖੜ੍ਹੀ ਹੋ ਜਾਂਦੀ ਹੈ। ਉਹ ਬਹੁਤ ਦੁਖੀ ਹੁੰਦੀ ਹੈ ਤੇ ਨਹਿਰ ਵਿੱਚ ਛਾਲ ਮਾਰਨ ਲੱਗੀ ਹੁੰਦੀ ਹੈ ਤੇ ਇੱਕ ਵੀਰ ਤੇ ਭੈਣ ਪ੍ਰੀਤ ਨੂੰ ਦੇਖ ਲੈਂਦੇ ਹਨ ਤੇ ਉਸ ਨੂੰ ਰੋਕਦੇ ਹਨ ਤੇ ਕਹਿੰਦੇ ਹਨ, ਭੈਣ, ਤੂੰ ਇਹ ਕੀ ਕਰਨ ਲੱਗੀ ਆ? ਪ੍ਰੀਤ ਕਹਿੰਦੀ, ਮੈਨੂੰ ਮਰ ਲੈਣ ਦਿਓ, ਮੈਂ ਬਹੁਤ ਦੁਖੀ ਆ। ਮੈਂ ਘਰੋਂ ਭੱਜ ਕੇ ਵਿਆਹ ਕਰਾ ਲਿਆ ਤੇ ਹੁਣ ਮੇਰਾ ਘਰ ਵਾਲਾ ਤੇ ਸੱਸ ਮੈਨੂੰ ਝੱਲਦੇ ਨਹੀਂ। ਉਹ ਹਰ ਵੇਲੇ ਮੈਨੂੰ ਇਹੀ ਸੁਣਾਉਂਦੇ ਰਹਿੰਦੇ ਆ ਕਿ ਮੈਨੂੰ ਬਹੁਤ ਤੰਗ ਕਰਦੇ ਆ। ਮੇਰੇ ਤਾਂ ਘਰਦਿਆਂ ਨੇ ਵੀ ਮੈਨੂੰ ਛੱਡ ਦਿੱਤਾ। ਭੈਣੇ, ਹੁਣ ਮੈਂ ਕਿੱਥੇ ਜਾਵਾਂ? ਫਿਰ ਉਹ ਆਪਣੇ ਨਾਲ ਬਿਠਾ ਕੇ ਉਸਨੂੰ ਘਰ ਦੇ ਨੇੜੇ ਛੱਡ ਦਿੰਦੇ ਹਨ। ਸੰਦੀਪ ਬਹੁਤ ਪਰੇਸ਼ਾਨ ਹੁੰਦੀ ਆ ਕਿ ਪ੍ਰੀਤ ਪਤਾ ਨਹੀਂ ਕਿੱਥੇ ਚਲੀ ਗਈ ਤੇ ਉਹ ਕੋਈ ਗਲਤ ਕਦਮ ਨਾ ਚੱਕ ਲਵੇ। ਉਸਦੀ ਸੱਸ ਸੰਦੀਪ ਨੂੰ ਬਹੁਤ ਬੋਲਦੀ ਆ ਕਿ ਜੇ ਕੁਝ ਕਰ ਲਿਆ ਤਾਂ ਤੂੰ ਵੀ ਵਿੱਚ ਆਵੇਂਗੀ। ਸੰਦੀਪ ਕਹਿੰਦੀ, ਮੈਂ ਤਾਂ ਕੁਝ ਨਹੀਂ ਕਿਹਾ, ਪ੍ਰੀਤ ਨੂੰ ਤੰਗ ਤਾਂ ਤੁਸੀਂ ਕਰਦੇ ਆ। ਥੋੜ੍ਹੀ ਦੇਰ ਬਾਅਦ ਪ੍ਰੀਤ ਆ ਜਾਂਦੀ ਹੈ ਤੇ ਸੰਦੀਪ ਪੁੱਛਦੀ ਹੈ ਕਿ ਪ੍ਰੀਤ ਕਿੱਥੇ ਗਈ ਸੀ? ਉਹ ਕਹਿੰਦੀ, ਮੈਂ ਮਰਨ ਗਈ ਸੀ, ਕਿਸੇ ਭਲੇ ਲੋਕਾਂ ਨੇ ਮੈਨੂੰ ਬਚਾ ਲਿਆ। ਫਿਰ ਪ੍ਰੀਤ ਦੀ ਸੱਸ ਪ੍ਰੀਤ ਨੂੰ ਕੁੱਟਣ ਲੱਗ ਜਾਂਦੀ ਹੈ ਤੇ ਕਮਰੇ ਵਿੱਚ ਬੰਦ ਕਰ ਦਿੰਦੀ ਹੈ। ਸੰਦੀਪ ਬਹੁਤ ਬੋਲਦੀ ਆ ਮੰਮੀ ਨੂੰ, ਪ੍ਰੀਤ ਨੂੰ ਬਾਹਰ ਕੱਢ ਦਿਓ। ਫਿਰ ਸੰਦੀਪ ਕਮਲ ਨੂੰ ਫੋਨ ਕਰਕੇ ਕਹਿੰਦੀ ਹੈ, ਪ੍ਰੀਤ ਘਰ ਆ ਗਈ, ਤੁਸੀਂ ਵੀ ਘਰ ਆ ਜਾਓ। ਫਿਰ ਕਮਲ ਤੇ ਵਿੱਕੀ ਘਰ ਆ ਜਾਂਦੇ ਹਨ ਤੇ ਵਿੱਕੀ ਪ੍ਰੀਤ ਨੂੰ ਬਹੁਤ ਬੋਲਦਾ ਹੈ ਤੇ ਕਹਿੰਦਾ, ਮਰਨ ਗਈ ਸੀ ਤਾਂ ਮਰ ਜਾਂਦੀ। ਇਹ ਕਮਲ ਉਸਦੀ ਇਸ ਗੱਲ ਤੋਂ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਵਿੱਕੀ ਨੂੰ ਬਹੁਤ ਕੁੱਟਦਾ ਹੈ। ਫਿਰ ਵੀ ਉਸਦੀ ਮੰਮੀ ਸਾਰਾ ਕਸੂਰ ਪ੍ਰੀਤ ਦਾ ਕੱਢਦੀ ਹੈ ਕਿ ਤੇਰੇ ਕਰਕੇ ਭਰਾਵਾਂ ਦੀ ਲੜਾਈ ਹੋਈ ਹੈ। ਫਿਰ ਪ੍ਰੀਤ ਕਮਲ ਦੇ ਅੱਗੇ ਹੱਥ ਜੋੜਦੀ ਆ ਕਿ ਵੀਰੇ, ਵਿੱਕੀ ਨੂੰ ਛੱਡ ਦਿਓ, ਜੇ ਕੁਝ ਹੋ ਗਿਆ ਤਾਂ ਮੰਮੀ ਨੇ ਮੈਨੂੰ ਨਹੀਂ ਛੱਡਣਾ। ਫਿਰ ਕਮਲ ਆਪਣੀ ਮੰਮੀ ਨੂੰ ਵੀ ਬਹੁਤ ਬੋਲਦਾ ਹੈ ਕਿ ਜੇ ਤੁਸੀਂ ਮੇਰੀ ਮਾਂ ਨਾ ਹੁੰਦੇ ਤਾਂ ਮੈਂ ਤੁਹਾਨੂੰ ਮਾਫ਼ ਨਹੀਂ ਕਰਨਾ ਸੀ। ਫਿਰ ਮੰਮੀ ਵਿੱਕੀ ਨੂੰ ਲੈ ਕੇ ਉੱਪਰ ਚਲੀ ਜਾਂਦੀ ਹੈ ਤੇ ਵਿੱਕੀ ਨੂੰ ਬਹੁਤ ਬੋਲਦੀ ਹੈ ਕਿ ਤੇਰੇ ਕਰਕੇ ਹੀ ਸਾਰੀ ਲੜਾਈ ਹੁੰਦੀ ਹੈ, ਜੇ ਤੂੰ ਕੰਮ ਕਰੇ ਤਾਂ ਫਿਰ ਤੈਨੂੰ ਕੋਈ ਕੁਝ ਨਹੀਂ ਕਹੇਗਾ। ਵਿੱਕੀ ਆਪਣੀ ਮੰਮੀ ਨੂੰ ਵੀ ਬੋਲਦਾ ਹੈ। ਹੁਣ ਪ੍ਰੀਤ ਦਾ ਕੀ ਫੈਸਲਾ ਹੋਊਗਾ, ਵਿੱਕੀ ਨੂੰ ਮਾਫ਼ ਕਰੇਗੀ ਜਾਂ ਨਹੀਂ? ਅੱਗੇ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।